ਦੀਆਂ ਚੋਣਾ ਸੰਬੰਧੀ ਬਣਾਇਆ ਜਾ ਰਹੀਆਂ ਵੋਟਾਂ ਨੂੰ ਲੈ ਕੇ ਸਰਕਾਰ ਦੇ ਵੱਲੋਂ ਸਮੇਂ ਦੇ ਵਿੱਚ ਵਾਧਾ ਕਰਨ ਦੀ ਜਿੱਥੇ ਸ਼੍ਰੋਮਣੀ ਕਮੇਟੀ ਬੁਲਾਰੇ ਗੁਰਚਰਨ ਸਿੰਘ ਗਰੇਵਾਲ ਨੇ ਸ਼ਲਾਘਾ ਕੀਤੀ ਹੈ, ਉੱਥੇ ਹੀ ਉਹਨਾਂ ਵੱਲੋਂ 52 ਲੱਖ ਵਿੱਚੋਂ ਸਿਰਫ 27 ਲੱਖ ਵੋਟਾਂ ਬਣਨ ਨੂੰ ਚਿੰਤਾ ਦਾ ਵਿਸ਼ਾ ਦੱਸਦਿਆਂ ਕੇਂਦਰ ਸਰਕਾਰ ਤੇ ਨਿਸ਼ਾਨਾ ਵੀ ਸਾਧਿਆ ਹੈ।
ਕਿ ਠੀਕ ਆ ਕਿ ਜਿਹੜਾ ਸਾਡਾ ਇਲੈਕਸ਼ਨ ਕਮਿਸ਼ਨ ਹੈ, ਉਸਨੇ ਕਹਿਣ ਤੇ ਵੋਟ ਜਿਹੜੀ ਅੱਗੇ ਵੋਟ ਵਧਾਈ ਆ, ਪਰ ਇਸ ਗੱਲ ਦੀ ਫਿਕਰਮੰਦੀ ਵੀ ਹੈ ਕਿ 52 ਲੱਖ ਚੋਂ 27 ਲੱਖ ਵੋਟ ਬਣੀ ਹੈ ਤੇ 27 ਲੱਖ ਕੁਛ ਵੋਟ ਬਣੀ ਹੈ। ਪਰ ਇਹਦਾ ਮਸਲਾ ਇਹ ਹੈ ਕਿ ਇਹਦੇ ਪਿੱਛੇ ਬੜੀ ਇੱਕ ਗੰਭੀਰ ਮੁੱਦਾ ਵਾ ਕਿ ਜਿਹੜੀਆਂ ਸਰਕਾਰਾਂ ਨੇ, ਖਾਸ ਤੌਰ ਤੇ ਕੇਂਦਰ ਸਰਕਾਰ ਆ, ਜਿਹੜੀਆਂ ਕਿ ਪਿਛਲੇ ਦਿਨਾਂ 'ਚ ਸ਼੍ਰੋਮਣੀ ਕਮੇਟੀ ਨੂੰ ਤੋੜਨ ਦੇ ਲਈ ਐਲਾਨ ਹੋਏ ਨੇ। ਹਰਿਆਣਾ ਦੇ ਵਿੱਚ ਇੱਕ ਜਬਰੀ ਕਮੇਟੀ ਠੋਸੀ ਗਈ, ਕਿ ਨਾ ਨੰਦੇੜ ਸਾਹਿਬ ਵਿਖੇ ਇੱਕ ਜਿਹੜੀ ਨੁਮਾਇੰਦਾ 13 ਬੰਦੇ ਨਾਮਜ਼ਦ ਵਾਲੀ ਉੱਥੇ ਟਰਮ ਪਾ ਦਿੱਤੀ ਗਈ। ਇਹ ਸਰਕਾਰਾਂ ਨੇ ਜਿਹੜੇ ਫੈਸਲੇ ਕੀਤੇ ਜਿਹੜੀ ਜ਼ਰੂਰਤ ਨਹੀਂ ਹੈ। ਹੁਣ ਸ਼੍ਰੋਮਣੀ ਕਮੇਟੀ ਨੂੰ ਤੋੜ ਕੇ ਹਰਿਆਣਾ ਕਮੇਟੀ ਬਣਾਉਣ ਦਾ ਕੋਈ ਤੁਕ ਹੀ ਨਹੀਂ ਸੀ, ਜਦੋਂ ਕਿ ਤੁਸੀਂ ਦੇਖ ਰਹੇ ਹੋ ਕਿ ਹਰਿਆਣਾ ਦੇ ਸਿੱਖ ਇਸ ਗੱਲ ਨੂੰ ਮਨਜ਼ੂਰ ਨਹੀਂ ਕਰਦੇ। ਪਰ ਇਸ ਕਰਕੇ ਕਿ ਜਿਹੜੀ ਇਹਦੀ ਜਿਹੜੀ ਪ੍ਰਕਿਰਿਆ ਬਣਾਈ ਆ ਵੋਟ ਬਣਾਉਣ ਦੀ, ਉਹ ਪਹਿਲਾਂ ਤਾਂ ਫਾਰਮ ਗਲਤ ਆ ਗਏ, ਦੋ ਤਿੰਨ ਵਾਰੀ ਫਾਰਮ ਅਮੈਂਡ ਹੋ ਗਏ, ਫਿਰ ਉਸ ਤੋਂ ਬਾਅਦ ਉਹਦੀ ਫੋਟੋ ਲਾਓ ਜੀ, ਫਿਰ ਉਸ ਤੋਂ ਬਾਅਦ ਉਹਦੀ ਆਧਾਰ ਕਾਰਡ ਦਿਓ ਜੀ, ਫਿਰ ਪਹਿਲਾਂ ਤਾਂ ਕੁਛ ਰੌਲਾ ਪਿਆ ਕਿ ਦੋ।